ਲਓ ਜੀ, ਇੱਥੇ ਸੀਗਾ।
ਓ ਭਾਜੀ।
ਆ ਦੇ ਦਿਓ। ਆ ਲਓ ਜੀ, ਅਸੀਂ ਇੱਥੇ ਗੋਪਾਲ ਦੇ ਆਏ ਸੀ। ਕਿੱਥੇ ਸੀਗੇ?
ਗੋਪਾਲ ਜੀ, ਗੋਪਾਲ।
ਮਠਿਆਈ ਮੇਰਾ ਖਾਣ ਨੂੰ ਦਿਲ ਕੀਤਾ ਸੀ। ਕੀ ਹੋਇਆ? ਮਠਿਆਈ ਨਹੀਂ ਹੈਗੀ, ਸੱਪ ਆ।
ਇੱਕ
ਲਓ ਜੀ, ਇੱਥੇ ਸੀਗਾ, ਲੜ ਜਾਣਾ ਸੀ ਕਿਸੇ ਨੇ ਕਿਹੜਾ। ਦੇਖ ਲਓ ਕਿੰਨੇ ਜਾਣੇ ਖੜੇ।
ਆ ਇੰਨੇ ਜਾਣੇ ਖੜੇ ਜੀ, ਦੇਖੋ।
ਆ ਇੱਧਰ ਸੀਗਾ ਇਹ ਸਾਰੇ ਜਾਣੇ ਖੜੇ ਸੀਗੇ। ਲਓ ਵੀ ਲਓ, ਮੈਂ ਮਿੱਠੀ ਕਰ ਲੈ। ਮੈਂ ਤਾਂ ਮਠਿਆਈ ਲੈਣ ਆਇਆ ਭਰਾਵਾ, ਇਹਨਾਂ ਨੇ ਮੈਨੂੰ ਸਪੇਰਾ ਬਣਾਤਾ।
ਭਾਜੀ ਨੇ 5 ਮਿੰਟ 'ਚ ਫੜ ਲਏ।
ਨਿਕਲਿਆ ਸਿੰਗਰ ਸੇ ਸਪੇਰਾ ਹੋ ਗਿਆ ਹੈਂ।
ਆ ਲਿਫਾਫੇ ਨੂੰ ਦੇ ਦਿਓ।
ਆ ਲੈ ਲੈ, ਦੇ ਲੈ ਕਿੱਡਾ ਇਹ ਇੱਥੋਂ ਲੈ ਇਹ ਇੱਥੇ ਤੱਕ।
ਓਹੋ।
ਹੈ ਡੱਬੇ ਡੁੱਬੇ ਚ ਪਾਓ ਭਾਈ, ਇੱਥੇ ਕਲਮ। ਚੱਲ ਇਹਨੂੰ ਛੱਡ ਗਏ ਜੀ।
ਚਲੋ ਚਲੋ ਚਲੋ।
Khan Saab ਤਾਂ ਜੋਗੀ ਬਣਾਤਾ ਭੈਣ।
ਚਲੋ ਭਾਈ, BMW ਸੱਪ ਫੜ ਲਓ। ਓ ਭਾਜੀ।
ਲਓ ਜੀ, ਇੱਥੇ ਸੀਗਾ।
ਓ ਭਾਜੀ।
ਆ ਦੇ ਦਿਓ। ਆ ਲਓ ਜੀ, ਅਸੀਂ ਇੱਥੇ ਗੋਪਾਲ ਦੇ ਆਏ ਸੀ। ਕਿੱਥੇ ਸੀਗੇ?
ਗੋਪਾਲ ਜੀ, ਗੋਪਾਲ।
ਮਠਿਆਈ ਮੇਰਾ ਖਾਣ ਨੂੰ ਦਿਲ ਕੀਤਾ ਸੀ। ਕੀ ਹੋਇਆ? ਮਠਿਆਈ ਨਹੀਂ ਹੈਗੀ, ਸੱਪ ਆ।
ਇੱਕ
ਲਓ ਜੀ, ਇੱਥੇ ਸੀਗਾ, ਲੜ ਜਾਣਾ ਸੀ ਕਿਸੇ ਨੇ ਕਿਹੜਾ। ਦੇਖ ਲਓ ਕਿੰਨੇ ਜਾਣੇ ਖੜੇ।
ਆ ਇੰਨੇ ਜਾਣੇ ਖੜੇ ਜੀ, ਦੇਖੋ।
ਆ ਇੱਧਰ ਸੀਗਾ ਇਹ ਸਾਰੇ ਜਾਣੇ ਖੜੇ ਸੀਗੇ। ਲਓ ਵੀ ਲਓ, ਮੈਂ ਮਿੱਠੀ ਕਰ ਲੈ। ਮੈਂ ਤਾਂ ਮਠਿਆਈ ਲੈਣ ਆਇਆ ਭਰਾਵਾ, ਇਹਨਾਂ ਨੇ ਮੈਨੂੰ ਸਪੇਰਾ ਬਣਾਤਾ।
ਭਾਜੀ ਨੇ 5 ਮਿੰਟ 'ਚ ਫੜ ਲਏ।
ਨਿਕਲਿਆ ਸਿੰਗਰ ਸੇ ਸਪੇਰਾ ਹੋ ਗਿਆ ਹੈਂ।
ਆ ਲਿਫਾਫੇ ਨੂੰ ਦੇ ਦਿਓ।
ਆ ਲੈ ਲੈ, ਦੇ ਲੈ ਕਿੱਡਾ ਇਹ ਇੱਥੋਂ ਲੈ ਇਹ ਇੱਥੇ ਤੱਕ।
ਓਹੋ।
ਹੈ ਡੱਬੇ ਡੁੱਬੇ ਚ ਪਾਓ ਭਾਈ, ਇੱਥੇ ਕਲਮ। ਚੱਲ ਇਹਨੂੰ ਛੱਡ ਗਏ ਜੀ।
ਚਲੋ ਚਲੋ ਚਲੋ।
Khan Saab ਤਾਂ ਜੋਗੀ ਬਣਾਤਾ ਭੈਣ।
ਚਲੋ ਭਾਈ, BMW ਸੱਪ ਫੜ ਲਓ। ਓ ਭਾਜੀ।
ਲਓ ਜੀ, ਇੱਥੇ ਸੀਗਾ।
ਓ ਭਾਜੀ।
ਆ ਦੇ ਦਿਓ। ਆ ਲਓ ਜੀ, ਅਸੀਂ ਇੱਥੇ ਗੋਪਾਲ ਦੇ ਆਏ ਸੀ। ਕਿੱਥੇ ਸੀਗੇ?
ਗੋਪਾਲ ਜੀ, ਗੋਪਾਲ।
ਮਠਿਆਈ ਮੇਰਾ ਖਾਣ ਨੂੰ ਦਿਲ ਕੀਤਾ ਸੀ। ਕੀ ਹੋਇਆ? ਮਠਿਆਈ ਨਹੀਂ ਹੈਗੀ, ਸੱਪ ਆ।
ਇੱਕ
ਲਓ ਜੀ, ਇੱਥੇ ਸੀਗਾ, ਲੜ ਜਾਣਾ ਸੀ ਕਿਸੇ ਨੇ ਕਿਹੜਾ। ਦੇਖ ਲਓ ਕਿੰਨੇ ਜਾਣੇ ਖੜੇ।
ਆ ਇੰਨੇ ਜਾਣੇ ਖੜੇ ਜੀ, ਦੇਖੋ।
ਆ ਇੱਧਰ ਸੀਗਾ ਇਹ ਸਾਰੇ ਜਾਣੇ ਖੜੇ ਸੀਗੇ। ਲਓ ਵੀ ਲਓ, ਮੈਂ ਮਿੱਠੀ ਕਰ ਲੈ। ਮੈਂ ਤਾਂ ਮਠਿਆਈ ਲੈਣ ਆਇਆ ਭਰਾਵਾ, ਇਹਨਾਂ ਨੇ ਮੈਨੂੰ ਸਪੇਰਾ ਬਣਾਤਾ।
ਭਾਜੀ ਨੇ 5 ਮਿੰਟ 'ਚ ਫੜ ਲਏ।
ਨਿਕਲਿਆ ਸਿੰਗਰ ਸੇ ਸਪੇਰਾ ਹੋ ਗਿਆ ਹੈਂ।
ਆ ਲਿਫਾਫੇ ਨੂੰ ਦੇ ਦਿਓ।
ਆ ਲੈ ਲੈ, ਦੇ ਲੈ ਕਿੱਡਾ
ਓਹੋ।
ਡੱਬੇ ਡੁੱਬੇ ਚ ਪਾਓ ਭਾਈ, ਇੱਥੇ ਕਲਮ। ਚੱਲ ਇਹਨੂੰ ਛੱਡ ਗਏ ਜੀ।
ਚਲੋ ਚਲੋ ਚਲੋ।
Khan Saab ਤਾਂ ਜੋਗੀ ਬਣਾਤਾ ਭੈਣ।
ਚਲੋ ਭਾਈ, BMW ਸੱਪ ਫੜ ਲਓ ਨੇ। ਓ ਭਾਈ।